ਜਿੱਥੋਂ ਆਵਾਜ਼ ਉੱਠੀ, ਉੱਥੇ ਜਾ ਕੇ ਸਮਾਪਤ ਹੋ ਗਈ। ਰਾਜਵੀਰ ਜਵੰਦਾ ਆਪਣੇ ਪਿੰਡ ਪੋਨਾ, ਜਿਹੜਾ ਲੁਧਿਆਣਾ ਜ਼ਿਲ੍ਹਾ ਤਹਿਸੀਲ ਜਗਰਾਉਂ ਦੇ ਵਿੱਚ ਪੈਂਦਾ ਹੈ, ਤਾਂ ਉੱਥੇ ਪ੍ਰਾਇਮਰੀ ਸਕੂਲ ਉਸ ਦੇ ਘਰ ਦੇ ਲਾਗੇ ਸੀ। ਇੱਕ ਕੰਧ ਹੀ ਸਾਂਝੀ ਸੀ ਜਾਂ ਫਿਰ ਇੱਕ ਸੜਕ ਦਾ ਫਾਸਲਾ ਸੀ, ਜਿੱਥੇ ਉਸਨੇ ਆਪਣੀ ਮੁੱਢਲੀ ਪੜ੍ਹਾਈ ਕੀਤੀ। ਜਿਸ ਗਰਾਊਂਡ ਦੇ ਵਿੱਚ ਉਹ ਖੇਡਿਆ, ਉਸ ਗਰਾਊਂਡ ਦੇ ਨਾਲ ਇੱਕ ਸਟੇਜ ਸੀ, ਜਿਸ ਤੇ ਜ਼ਿੰਦਗੀ ਦੇ ਵਿੱਚ ਰਾਜਵੀਰ ਜਵੰਦੇ ਨੇ ਆਪਣਾ ਪਹਿਲਾ ਗੀਤ ਗਾਇਆ। ਐਂ ਕਹਿ ਲਓ ਗੀਤ ਗਾਉਣ ਦੀ ਸ਼ੁਰੂਆਤ ਹੋਈ, ਪਹਿਲੀ ਆਵਾਜ਼ ਉੱਥੋਂ ਬੁਲੰਦ ਹੋਈ। ਕੀ ਪਤਾ ਸੀ ਕਿ ਇਹ ਆਵਾਜ਼ ਸਮਾਪਤ ਵੀ ਇਸ ਸਟੇਜ ਕੋਲ ਆ ਕੇ ਹੋਵੇਗੀ। ਅੱਜ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਵੀ ਹੈ ਜਿਹੜਾ, ਉਹ ਪੋਨੇ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਰਾਜਵੀਰ ਜਵੰਦਾ ਪੜ੍ਹਿਆ, ਜਿੱਥੇ ਉਸਨੇ ਪਹਿਲੀ ਵਾਰ ਸਟੇਜ ਤੇ ਪਰਫਾਰਮੈਂਸ ਦਿੱਤੀ, ਆਪਣਾ ਗੀਤ ਗਾਇਆ, ਉਸੇ ਗਰਾਊਂਡ ਵਿੱਚ ਉਸ ਦੇ ਅੰਤਿਮ ਸੰਸਕਾਰ ਦੀਆਂ ਆਖਰੀ ਰਸਮਾਂ ਤੇ ਉਸ ਵੀਰ ਨੂੰ ਅੱਜ ਵਿਦਾਈ ਦਿੱਤੀ ਜਾਣੀ ਹੈ ਨਮ ਅੱਖਾਂ ਨਾਲ। ਹਰ ਕਿਸੇ ਦਾ ਮਨ ਹੈ ਜਿਹੜਾ ਉਹ ਉਦਾਸ ਹੈ, ਹਰ ਕਿਸੇ ਦੇ ਦਿਲ ਤੇ ਡੂੰਘੀ ਸੱਟ ਲੱਗੀ ਹੈ। ਕਿਸੇ ਦੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਇਹ ਰਸਮਾਂ ਜਿਹੜਾ ਦੇਖ ਸਕੇ। ਪੂਰੇ ਪਿੰਡ ਦੇ ਵਿੱਚ ਬਜ਼ੁਰਗਾਂ ਤੋਂ ਲੈ ਕੇ ਛੋਟੇ ਜਵਾਕਾਂ ਤੱਕ ਹਰ ਅੱਖ ਰੋ ਰਹੀ ਹੈ। ਜਵਾਕਾਂ ਨਾਲ ਰਾਜਵੀਰ ਜਵੰਦੇ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਆਪਾਂ ਇੱਕ ਇੰਟਰਵਿਊ ਦੇ ਵਿੱਚ ਵੀ ਦੇਖਿਆ, ਛੋਟੇ ਛੋਟੇ ਬੱਚੇ ਕਿੰਨੀ ਸਮਝਦਾਰੀ ਨਾਲ ਗੱਲ ਕਰ ਰਹੇ ਆ। ਇਹ ਉਹਦੀ ਕਮਾਈ ਹੈ, ਇਹ ਉਸ ਦਾ ਪਿਆਰ ਸੀ ਬੱਚਿਆਂ ਪ੍ਰਤੀ। ਜਦੋਂ ਸਕੂਲ ਦੇ ਵਿੱਚ, ਜਿਹੜੇ ਸਕੂਲ ਦੇ ਵਿੱਚ ਉਹ ਬੱਚਾ ਪੜ੍ਹਦਾ ਸੀ, ਇਹ ਪਤਾ ਲੱਗਦਾ ਹੈ, ਇਹ ਨਿਊਜ਼ ਆਉਂਦੀ ਹੈ ਕਿ ਰਾਜਵੀਰ ਜਵੰਦਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉੱਥੋਂ ਉਸ ਪਿੰਡ ਦੇ ਲੋਕ ਆਪਣੇ ਬੱਚਿਆਂ ਨੂੰ ਸਕੂਲੋਂ ਘਰ ਲੈ ਆਏ। ਕਈ ਬੱਚੇ ਇੱਦਾਂ ਸੀ ਜਿਹੜੇ ਉੱਥੇ ਖਬਰ ਸੁਣਨ ਸਾਰ ਹੀ ਰੋਣ ਲੱਗ ਗਏ। ਇਹ ਕਮਾਈ ਸੀ ਉਸ ਕਲਾਕਾਰ, ਉਸ ਮਾਂ ਬੋਲੀ ਦੇ ਜਾਏ ਰਾਜਵੀਰ ਜਵੰਦਾ ਦੀ।